ਤੇ ਤੇ ਅਮਾਵਸ ਮੈਂ ਆਸ ਨੇਵਾਰੋ ਅੰਤਰਯਮੀ ਰਾਮ ਸਮਾਰੋ ਪਹਿਲੀ ਗੱਲ ਹੈ ਜਦੋਂ ਬਿਲਕੁਲ ਗਿਆਨ ਨਹੀਂ ਜਿਹਦੇ ਅੰਦਰ ਆਸ ਹੈ ਨਾ ਆਸ ਪਦਾਰਥ ਹੁੰਦੀ ਆਸ ਇੱਛਾ ਵਾਇਆ ਦੀ ਆਸ ਹੈ ਉਹ ਬਿਲਕੁਲ ਅਗਿਆਦੀ ਹੈ ਹੋਰ ਦੁਨੀਆਂ ਦੇ ਚਾਹੇ ਜਿੰਨੇ ਵਰਗੇ ਗਿਆਨ ਹੋਣ ਤਤ ਗਿਆਨ ਤੋਂ ਬਿਲਕੁਲ ਸੁਖਣਾ ਕੋਰਾ ਅਮਾਵਸ ਹੋ ਦਦੁਰ ਉਹ ਵਾਹ ਚੱਲ ਨਹੀਂ ਹੁੰਦਾ ਚੱਲ ਨਹੀਂ ਹੁੰਦਾ ਉਹਦੇ ਮੱਦੇਂ ਅੰਦਰ ਆਹ ਜਿਹੜੀ ਕੁਰਣਾ ਗੁਰਬਾਨੀ ਨਹੀਂ ਸੋਚੀ ਨਹੀਂ ਆਨੂੰ ਇੱਕ ਕੁਰਣਾ ਰੀ ਜੋ ਪਈ ਹੋਈ ਉਹਦੇ ਤੇ ਹੁਣ ਦੇਖ ਲੋ ਸਿੱਖ ਕਿਹੜਾ ਰਹਿ ਗਿਆ ਨਾ ਫਿਰ ਜਿਨ੍ਹਾਂ ਦੇ ਅੰਦਰ ਮਾਇਆ ਦੀ ਭੁੱਖਾ ਉਹਨਾਂ ਦੇ ਅਜੋ ਇੱਕ ਗੁਰਬਾਨੀ ਦੀ ਕਰਨ ਗਈ ਨਹੀਂ ਅੰਦਰ ਇੱਕ ਵੀ ਕਰਨ ਨਹੀਂ ਗਈ ਇੱਕ ਕਰਨ ਦਾ ਤਾਂ ਇੱਕ ਅੱਬਰ ਜਾਨੀ ਹੈ ਉਨਾਂ ਕੇ ਅੰਦਰ ਵੱੰਦੀ ਖੜ ਲੱਗ ਜਾਣਾ ਕਿੰਨੇ ਲੱਗਣਾ ਪੈ ਜਾਣੀ। ਮਾਇਆ ਦੇ ਵਿੱਚ ਜੇ ਆਤ ਛੱਡ ਦੀਏ ਨਾ। ਮਾਇਆ ਦੀ ਭੁੱਖ ਛੱਡ ਦੀਏ। ਇਹੀ ਪਹਿਲਾ ਕੰਮ ਕਰਨਾ। ਮਾਇਆ ਦੀ ਭੁੱਖ ਛੱਡਣੀ ਹੈ। ਆਤ ਨੂੰ ਵਾਰੋ ਅੰਤਰਜਮੀ ਰਾਮ ਸਮਾਰੋ। ਅੰਤਰਜਮੀ ਰਾਮ ਹੈ ਜਿਹੜਾ ਅੰਦਰ ਬੈਠਾ ਰਾਮ। ਉਹਦੀ ਜਿਹੜੀ ਗੱਲਬਾਤ ਹੈ ਜੋ ਉਹ ਕਹਿੰਦਾ ਨਾ ਉਹ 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 ਨੂੰ ਪੱਲੇ ਵੱਲੂ। ਉਦੀ ਹਰ ਗੱਲ ਨੂੰ ਲਾਡ ਬਣਨ ਦੇ ਰਹੋ ਸਮਾਰੋ ਦਾ ਮਤਲਬ ਹੈ ਉਦੀ ਹਰ ਕਹੀ ਹੋਈ ਗੱਲ ਨੂੰ ਹਰ ਹੁਕਮ ਨੂੰ ਪੱਲੇ ਬਣ ਕੇ ਚੱਲੋ ਅੰਤਰਾਦੋਨੀ ਵਾਜ ਅਨਸਾਰ ਚੱਲੋ ਮਾਇਆ ਦੀ ਫੁੱਕ ਛੱਡ ਦੋ ਇਹ ਬਣ ਕੇ ਛੱਡ ਦੋ ਕਿ ਪਰਮੇਸ਼ਰ ਜੋ ਦੇਊਗਾ ਜਾਂ ਬਿਨ ਬੋਲੇ ਸਭ ਕੁਝ ਜਾਣਦਾ ਫਿਰ ਆਪੇ ਦੇਊਗਾ ਇਹਨਾਂ ਪਿਆਰ ਕੀਤਾ ਫਿਰਊਗਾ ਆਪੇ ਅਗੇ ਧੁੱਧਾਰਿਆ ਜੇ ਦਾਦਨੀ ਸੀ ਜਾਂ ਤਨ ਉਹਨੇ ਐ ਤਰੀਕੇ ਵਿੱਚ ਲੈ ਜਾ ਬਣ ਤੂੰ ਇਹ ਬਦਾਮ ਖਾਣੋਂ ਕੋਈ ਸਖਤ ਹੀ ਨਹੀਂ ਦਿੱਤੀ ਦੁੱਧ ਦਿੱਤਾ ਉਹਨੂੰ ਤੇਰਾ ਔ ਜਿਆਦਾ ਗਿਆਨ ਫਿਕਰ ਵੀ ਜਿਆਦਾ ਹੁੰਦੀ ਤੇਰਾ ਜੇ ਉਹ ਫਿਕਰ ਹੈ ਉਹਦੇ ਤੇ ਸ਼ੰਕਾ ਨਹੀਂ ਕਰਨੀ ਚਾਹੀਦੀ ਜੇ ਫਿਕਰਾ ਤਾਂ ਵੀ ਸ਼ੰਕਾ ਕਰੇ ਉਹ ਬਰਾਦਰ ਫਿਕਰਾਂ ਤੇ ਸ਼ੰਕਾ ਕਰਨੀਆਂ ਬਰਾਦਰ ਜਿਹੜਾ ਇਮਾਨਦਾਰ ਇਹਦਾ ਬੇਈਮਾਨ ਹੈ ਪਰਮੇਸ਼ਰ ਤੇ ਬੇਈਮਾਨ ਤੇ ਸ਼ੰਕਾ ਕਰੀਦੀ ਹੈ ਜੇ ਨੌਕਰ ਬੇਈਮਾਨ ਹੋਵੇ ਤਾਂ ਸ਼ੰਕਾ ਕਰੀਦੀ ਹੈ ਜੇ ਨੌਕਰ ਇਮਾਨਦਾਰ ਹੋਵੇ ਉਹਦੇ ਤੇ ਵੀ ਸ਼ੰਕਾ ਕਰਦਾ ਮਾਲਕ ਉਹ ਤਾਂ ਆਪ ਮਾਲਕ ਹੈ ਇੱਥੇ ਮਾਲਕ ਇਮਾਨਦਾਰ ਹੈ ਨੌਕਰ ਸ਼ੰਕਾ ਕਰਦਾ ਮਾਲਕ ਇਮਾਨਦਾਰ ਹੈ ਣਾਲੇ ਨੂੰ ដែល لو کر پالੂ ਕਹੀ ਜਾਂਦਾ ਨਾਲੇ ਉਹ ਤੇ ਸ਼ੰਕਾ ਕਰੀ ਜਾਂਦਾ ਕਹਿੰਦਾ ਹੀ ਕਹਿੰਦਾ ਬੰਦਾ ਨਹੀਂ ਹੈਗਾ ਨਾਲੇ ਬਣੀ ਜਾਂਦਾ ਉਹ ਸਭ ਦਾ ਫਿਕਰਾ ਜੀ ਉਹਨੂੰ ਤਾਂ ਸਭ ਦਾ ਫਿਕਰਾ ਸਭ ਨੂੰ ਦਿੰਦਾ ਉਹ ਇਹ ਕਹੀ ਜਾਂਦਾ ਸ਼ੰਕਾ ਫਿਰ ਕਰੀ ਜਾਂਦਾ ਇਸ ਕਰਕੇ ਅਪਰਾਧੀ ਹੈ ਹਰ ਕੋਈ ਅਪਰਾਧੀ ਹੈ ਇਹ ਅਪਰਾਧ ਹਰ ਕੋਈ ਕਰਦਾ ਹੈ ਉਹਨਾਂ ਕਰਦਾ ਜਨਾਜ਼ਰ ਜੋ ਉਹ ਤੋਂ ਕਹਿਣਾ ਹੈ ਉਰਵਰਦਾਰੀ ਕਹਿੰਦਾ ਹੈ ਮੂੰਹ ਤੋਂ ਜੋ ਕਹਿੰਦਾ ਸੁਣਦਾ ਉਹਨੂੰ ਗੰਦਾਰੀ ਜਣਾ ਚਰ ਉਹਨਾਂ ਚ ਰਫਰਦੀ ਹੈ ਜਦ ਬੰਨ ਲੂਗਾ ਫਿਰ ਬੋਲਣ ਤੇ ਹਟਜੂ ਫੇ ਕਹਿਣ ਤੇ ਹਟਜੂ ਫੇ ਬਰਾਤ ਛੁੱਟ ਜੂਗਾ ਇਹ ਹੀ ਗੱਲ ਹੈ ਉਹ ਅੰਤਰਾ ਆਤਮਾ ਦੀ ਆਵਾਜ਼ ਹੈ ਜਿਹੜੀ ਆਪਾਂ ਬੋਲਦੇ ਆ ਜੈ ਲੂਗਾ ਕਿਰਪਾ ਲੂਗਾ ਸਭ ਤੇ ਦਿਲ ਦੀ ਜਾਣਦਾ ਉਹ ਤਾਂ ਉਹ ਗੱਲਾਂ ਤੇ ਵਿਸ਼ਵਾਸ ਕਰਨ ਦੀ ਲੋੜ ਹੈ ਵਿਸ਼ਵਾਸ ਕਰੇ ਬਿਨਾ ਇਹ ਗੱਲ ਸਿੱਧੀ ਗੱਲ ਗਾਂ ਤੁਰ ਨਹੀਂ ਹੋਈ ਨਹੀਂ ਜਨਰਲ ਗੱਲਾਂ ਨੇ ਲੋਕ ਬੋਲਦੇ ਨੇ ਇਹਨਾਂ ਤੇ ਵਿਸ਼ਵਾਸ ਕਰਨਾ ਪਹਿਲਾਂ ਜਿਹੜੀਆਂ ਜੱਦੂਲ ਗੱਲਾਂ ਨੇ ਇੱਥੇ ਹੀ ਗਾਂ ਨਹੀਂ ਤੁਰਿਆ ਸਿੱਖ ਕੋਈ ਬਣਾਦਾ ਇਹਨੂੰ ਤਾਂ ਛੱਡੋ ਰੌਲਾ ਪਾਈ ਜਾਂਦਾ ਨੇ ਗੁਰਬਾਣੀ ਦਾ ਇੱਥੋਂ ਕੋਈ ਗਾਂ ਤੁਰਿਆ ਨਹੀਂ ਜਿਹਨੇ ਵਿਦਵਾਨ ਨੇ ਇੱਥੋਂ ਹੀ ਗਾਂ ਤੁਰਿਆ ਕੋਈ ਫੇ ਤੁਸੀਂ ਗਾਂ ਹੋਰ ਗੱਲਾਂ ਦੇ ਪੱਤੇ ਲੈ ਕੇ ਕੀ ਲੈਣਾ ਇੱਥੋਂ ਤਾਂ ਗਾਂ ਤੁਰੋ ਇੱਥੋਂ ਵੀ ਨਹੀਂ ਗਾਂ ਕੋ ਤੁਰਿਆ ਕੋਈ ਗੁੱਲਾ ਗਾਂ ਸਤਵੇਂ ਕਾਸ ਦੀਆਂ ਅੱਠਵੇਂ ਕਾਸ ਦੀਆਂ ਕਰਦੇ ਨੇ ਜੀ ਐਵੇਂ ਰੋੜਾ ਪਾਈ ਜਾਂਦਾ ਸਹੀ ਮਾਬੂਸ ਮੈਂ ਆਸ ਨਿਵਾਰੋ ਅੰਤਰਜਾਮੀ RAM ਸਮਾਰੋ RAM ਅੰਦਰ ਬੈਠਾ ਤੁਹਾਡੇ ਜਾਂ ਅੰਦਰ ਦਾ ਸਭ ਕੋ ਜਾਣਦਾ ਤੁਹਾਡੇ ਉਹ ਨੂੰ ਨਹੀਂ ਪਤਾ ਵੀ ਤੁਹਾਨੂੰ ਕੀ ਚਾਹੀਦਾ ਉਹਦੇ ਤੇ ਛੱਡ ਦਿਓ ਭੁੱਖੇ ਬੈਠੇ ਹੋ ਜਾਂ ਦਲ ਦੀ ਜਾਣਦਾ ਉਹ ਨੂੰ ਨਹੀਂ ਪਤਾ ਭੁੱਖਾ ਹੈ ਪਤਾ ਹੀ ਹੈ ਨਾ ਤੇਰੇ ਆ ਵੀਰ ਦਲੀ ਜਾਣਦਾ ਹੀ ਹੈ ਕਿਉਂ ਨਹੀਂ ਦੇ ਰਹਾ ਕਿਉਂ ਰਿਹਾ ਇਸੇ ਬਿਮਾਰ ਨੂੰ ਦੇ ਰਹੇ ਡਾਕਟਰ ਨੂੰ ਪਤਾ ਨਾ ਕਿਉਂ ਦੇ ਰਹੇ ਹਾਂ ਕੋਈ ਕਾਰਨ ਹੈ ਨਾ ਵਿੱਚ ਸਾਡੀ ਸਮਝ ਜੀ ਉਹਦਾ ਬੁਖਾਰ ਮਿਆਦੀ ਤੋਂ ਉੱਠਿਆ ਤਾਂ ਕਹਿੰਦਾ ਮੈਨੂੰ ਦੇ ਦੇ ਪੰਜ ਛੇ ਰੋਟੀਆਂ ਮੈਂ ਖਾ ਲਾਂ ਉਹਨੂੰ ਪਤਾ ਵੀ ਫਿਰ ਬਿਮਾਰ ਹੋ ਜੂ ਇਹਨੂੰ ਦੇਣਾ ਨਹੀਂ ਹਾਲੇ ਡਾਕਟਰ ਨੂੰ ਬਤਾਨਾ ਕਿ ਦੇਣਾ ਕਿ ਨਹੀਂ ਦੇਣਾ ਇਹਦੀ ਸਿਹਤ ਖਰਾਬ ਹੋ ਜੂਗੀ ਉਹ ਸਿਹਤ ਠੀਕ ਕਰ ਰਿਹਾ ਉਹਦੇ ਕੋਲ ਦਾਖਲ ਐਡਮਟੇਰੀਜ ਬ੍ਰੀਜ ਬ੍ਰੀਜ ਦਾ ਨਾਮ ਆਪਣੀ ਵਰਦੀ ਨਾਲ ਖੜ। ਸਹੀ ਗੱਲ ਹੈ ਉਹਦੀ। ਹਾਂ ਜੀਵਤ ਪਾਪੋ ਮੁਖਦਵਾਰ ਅਨਪਉ ਸ਼ਬਦ ਤਤ ਨਿਜ ਸਭਾ ਲੈ ਐਨੀ ਗੱਲ ਹੈ ਕਹਿੰਦੇ ਇੱਥੇ ਹੀ ਖੜ ਜੋ ਜੀਵਤ ਪਾਪੋ ਮੁਖਦਵਾਰ ਜੇ ਉਹਦੇ ਹੀ ਮੁਖਤ ਹੋ ਤੁਸੀਂ ਜਿਹੜੀ ਪਹਿਲੀ ਗੱਲ ਆ ਇਹਨੇ ਤੇ ਪਹਿਰਾ ਦਿੱਤਾ ਜੀ ਮਨ ਮੁਕਤ ਨਾ ਸਾਰੇ ਗਿਆਨ ਦੀ ਲੋੜ ਇਹ ਜਿਹੜਾ ਆਸ ਬੁਝਾਰੋ ਹੋ ਉਹ ਸਾਰੇ ਗਿਆਨ ਤੇ ਬਾਦ ਨਵਾਰੋੜੀ ਆਸ ਜਿਹੜੀ ਲਾਸਟ ਵਾਲੀ ਗੱਲ ਉਹ ਪਹਿਲਾਂ ਕਹਿੰਦੀ ਲਾਸਟ ਵਾਲੀ ਗੱਲ ਪਹਿਲਾਂ ਹੀ ਕਹੇਤੀ ਇਹ ਗੱਲ ਮੰਨਣੀ ਹੋਈ ਨਹੀਂ ਕਿਸੇ ਨੇ ਬੰਦੂ ਦਾ ਸਾਰੀ ਬਾਣੀ ਨੂੰ ਫੜ ਕੇ ਸਮਝ ਕੇ ਜੀਵਤ ਪਾਪੋ ਮੋਖ ਦਿਓ ਨਹੀਂ ਮੋਖ ਤੋਂ ਹਰ ਪਾ ਲੈ ਤੁਸੀਂ ਜਿਉਂਦਿਆਂ ਨੂੰ ਮੁਕਤੀ ਮਿਲ ਜੂ ਐਨੀ ਗੱਲ ਤੇ ਪਾਪੋ ਮੋਖ ਤੋਂ ਹਰ ਅਨੁਭਵ ਸ਼ਬਦ ਤਤ ਨਿਜਸਾਰ ਜਿਹੜਾ ਤਤ ਹੈ ਸ਼ਬਦ ਹੈ ਉਹਦਾ ਅਨੁਭਵ ਆਪੇ ਹੋ ਜੂਗਾ ਆਪੇ ਹੀ ਪ੍ਰਗਟ ਹੋ ਜੂਗਾ ਆਪੇ ਉਹਦਾ ਨਾਲ ਸੰਪਰਕ ਹੋ ਜੂ ਤੁਸੀਂ ਇੱਥੇ ਡਟੇ ਰਹੋ ਹੁਕਮ ਦੇ ਸਮਝ ਆਪੇ ਆ ਜੂ ਹੁਕਮ ਤੁਸੀਂ ਹਲੇ ਰਹੋ ਇੱਥੇ ਸਭ ਲੋਕ ਸਤੋਗਰਾ ਬੈਠੇ ਰਹੋ ਪਹਿਰਾ ਦੇ ਦਿਓ ਆਪੇ ਹੀ ਸਭ ਕੁਝ ਹੋ ਜਾਊ ਕੁਝ ਪੜਨ ਦੀ ਲੋੜ ਨਹੀਂ ਕੋ ਸੁਣਨ ਦੀ ਲੋੜ ਨਹੀਂ ਬਾਕੀ ਫालतू ਇੰਨਾ ਹੀ ਗਿਆਨ ਹੁੰਦਾ ਜੋ ਪ੍ਰਚਲਿਤ ਹੈ ਹੂੰ